Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਆਉਣ ਵਾਲਾ ਸਮਾਂ ਜਿਹੜਾ ਹੈ ਉਹ ਕੈਸਾ ਸਮਾਂ ਹੋਏਗਾ ਕਿ ਪਿੰਡਾਂ ਦੇ ਵਿੱਚ ਸਾਨੂੰ ਦੋ ਚਾਰ ਬੰਦੇ ਹੀ ਮਸਾਂ ਲੱਭਿਆ ਕਰਨਗੇ, ਦੋ ਚਾਰ ਬੰਦੇ ਹੀ ਮਸਾਂ ਨਜ਼ਰ ਆਇਆ ਕਰਨਗੇ। ਸਮਾਂ ਐਸਾ ਆਉਣ ਵਾਲਾ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਜਿਹੜੀਆਂ ਨੇ ਸਾਂਝੀਆਂ ਕਰਾਂਗੇ ਖੁੱਲ੍ਹ ਕੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ। ਆਪ ਜੀ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਆਪਾਂ ਦੋ ਕੁ ਚੀਜ਼ਾਂ ਜਿਹੜੀਆਂ ਨੇ ਉਹ ਪੜ੍ਹਦੇ ਹਾਂ। ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਜੀ ਰਹਿਮਤ ਕਰਦੇ ਨੇ। ਪਿਆਰਿਓ, ਜਦੋਂ ਆਪਾਂ ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰਦੇ ਹਾਂ ਨਾ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਆਪਾਂ ਪੜ੍ਹਦੇ ਹਾਂ ਨਾ, ਤਾਂ ਉਹਦੇ ਵਿੱਚੋਂ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਾਨੂੰ ਮਿਲਦੀਆਂ ਨੇ। ਪਾਤਸ਼ਾਹ ਕਹਿੰਦੇ ਨੇ, ਸਗਲ ਉਕਤ ਉਪਾਵਾ ਤਿਆਗੀ ਸ਼ਰਨ ਪਾਵਾ। ਪਰ ਮੈਂ ਤਾਂ ਇਹ ਸਾਰੀਆਂ ਦਲੀਲਾਂ ਤੇ ਹੀ ਸਾਰੇ ਉਪਾਅ ਛੱਡ ਦਿੱਤੇ ਤੇ ਪ੍ਰਭੂ ਦੀ ਹੀ ਸ਼ਰਨ ਪਿਆ ਹਾਂ। ਸਤਿਗੁਰੂ ਕਹਿੰਦੇ ਨੇ ਪ੍ਰਭੂ ਦੀ ਸ਼ਰਨ ਪਿਆ, ਨਾਨਕ ਗੁਰ ਚਰਨ ਪਰਾਤਾ, ਨਾਨਕ ਤਾਂ ਗੁਰੂ ਦੀ ਚਰਨੀ ਆ ਡਿੱਗਿਆ ਹੈ। ਸਤਿਗੁਰੂ ਨੇ ਕਿਰਪਾ ਕਰ ਦਿੱਤੀ ਨਾ, ਪਾਤਸ਼ਾਹ ਨੇ ਮਿਹਰ ਕਰ ਦਿੱਤੀ ਨਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਮੇਰੇ ਸਤਿਗੁਰੂ ਨੇ ਕਿਰਪਾ ਕੀਤੀ, ਰਹਿਮਤ ਕੀਤੀ। ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਸਤਿਗੁਰੂ ਦੀ ਜਿਹੜੀ ਕਿਰਪਾ ਹੋਈ ਹੈ ਨਾ, ਪਾਤਸ਼ਾਹ ਦੀ ਜਿਹੜੀ ਕਿਰਪਾ ਹੋਈ ਹੈ, ਤੇ ਸਤਿਗੁਰੂ ਨੇ ਐਸੀ ਕਿਰਪਾ ਕੀਤੀ, ਕਹਿੰਦੇ ਜਦੋਂ ਮਨੁੱਖ ਸਾਰੀਆਂ ਦਲੀਲਾਂ ਨੂੰ ਜਿਹੜਾ ਹੈ ਛੱਡ ਦੇਵੇ ਤੇ ਗੁਰੂ ਦੀ ਸ਼ਰਨ ਆ ਜਾਏ, ਸਤਿਗੁਰੂ ਦੀ ਸ਼ਰਨ ਆ ਜਾਏ, ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਉਦੋਂ ਕਿਰਪਾ ਹੁੰਦੀ ਹੈ, ਉਦੋਂ ਰਹਿਮਤ ਹੁੰਦੀ ਹੈ। ਤੇ ਕਹਿੰਦੇ ਜਦੋਂ ਆ ਕੇ ਗੁਰੂ ਦੀ ਚਰਨੀ ਡਿੱਗ ਪਏ, ਕਹਿੰਦੇ ਸਤਿਗੁਰੂ ਸਾਰੇ ਗੁਨਾਹਾਂ ਨੂੰ ਮਾਫ ਕਰ ਦਿੰਦਾ। ਆਪਾਂ ਪੜ੍ਹਦੇ ਹਾਂ ਨਾ, ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਭਲਿਓ ਪਿਛਲੇ ਔਗਣ ਬਖਸ਼ ਪ੍ਰਭ ਆਗੈ ਮਾਰਗ ਪਾਵੈ। ਮੇਰੇ ਸਤਿਗੁਰੂ ਕਹਿੰਦੇ ਪਿਛਲੇ ਗੁਨਾਹਾਂ ਨੂੰ ਸਤਿਗੁਰੂ ਜੀ ਬਖਸ਼ ਕੇ ਅੱਗੇ ਤੋਂ ਮਾਰਗ ਪਾ ਦਿੰਦੇ ਨੇ। ਇਹ ਮੇਰੇ ਗੁਰੂ ਦੀ ਕਿਰਪਾ ਹੈ, ਇਹ ਮੇਰੇ ਸਤਿਗੁਰੂ ਦੀ ਕਿਰਪਾ ਹੈ। ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਰਹਿਮਤਾਂ ਕਰ ਦਿੰਦੇ ਨੇ। ਇਹ ਮੇਰੇ ਗੁਰੂ ਦੀ ਬਹੁਤ ਵੱਡੀ ਕਿਰਪਾ ਹੈ, ਇਹ ਮੇਰੇ ਪਾਤਸ਼ਾਹ ਦੀ ਬਹੁਤ ਵੱਡੀ ਕਿਰਪਾ ਹੈ। ਪਿਆਰਿਓ, ਅੱਜ ਪੰਜਾਬ ਦੇ ਹਾਲਾਤ ਜਿਹੜੇ ਨੇ ਭਾਵੇਂ ਤਰਸਯੋਗ ਨੇ, ਸਾਰਾ ਯੂਥ ਜਿਹੜਾ ਹੈ ਉਹ ਬਾਹਰ ਨੂੰ ਜਾਈ ਜਾ ਰਿਹਾ, ਸਾਰੇ ਲੋਕ ਜਿਹੜੇ ਨੇ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਨੇ, ਸਾਰੇ ਲੋਕ ਜਿਹੜੇ ਨੇ ਪੰਜਾਬ ਨੂੰ ਛੱਡ ਛੱਡ ਕੇ ਬਾਹਰ ਜਾ ਰਹੇ ਨੇ। ਪਰ ਇਹ ਗੱਲ ਯਾਦ ਰੱਖਿਓ ਪਿਆਰਿਓ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਘਾਟ ਹੈ ਨਾ, ਉਹ ਘਾਟ ਸਾਨੂੰ ਨੌਜਵਾਨੀ ਦੀ ਰੜਕ ਰਹੀ ਹੈ। ਸਾਨੂੰ ਜਿਹੜੀ ਘਾਟ ਹੈ ਨਾ, ਉਹ ਨੌਜਵਾਨੀ ਦੀ ਰੜਕ ਰਹੀ ਹੈ। ਪਰ ਸਾਡੇ ਲੋਕ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਸਮਝਣ ਦੇ ਲਈ ਤਿਆਰ ਹੀ ਨਹੀਂ ਨੇ। ਸਾਡੇ ਲੋਕ ਇਹਨਾਂ ਚੀਜ਼ਾਂ ਨੂੰ ਵਿਚਾਰਨ ਦੇ ਲਈ ਤਿਆਰ ਹੀ ਨਹੀਂ। ਪਰ ਮੈਂ ਫਿਰ ਇੱਕ ਬੇਨਤੀ ਕਰ ਦਵਾਂ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਪਿਆਰਿਓ, ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਭਲਿਓ ਇਹ ਗੱਲ ਯਾਦ ਰੱਖਿਓ ਵੀ ਜਦੋਂ ਅਸੀਂ ਅੱਜ ਆਪਣੇ ਪੰਜਾਬ ਦੀ ਫਿਕਰ ਨਹੀਂ ਕਰ ਰਹੇ। ਹੁਣ ਮੰਨ ਲਓ ਇੱਥੇ ਤੇ ਸਾਰਾ ਕੁਝ ਵੇਚ ਵੱਟ ਦਿੱਤਾ, ਇੱਥੋਂ ਤੋਂ ਸਾਰਾ ਕੁਝ ਜਿਹੜਾ ਹੈ ਉਹ ਲੈ ਗਏ ਤੇ ਉੱਥੇ ਜਾ ਕੇ ਘਰ ਪਾ ਲਿਆ, ਉੱਥੇ ਜਾ ਕੇ ਸਾਰਾ ਕੁਝ ਜਿਹੜਾ ਹੈ ਬਣਾ ਲਿਆ, ਨਵੇਂ ਸਿਰੇ ਤੋਂ ਜ਼ਿੰਦਗੀ ਦੀ ਸ਼ੁਰੂਆਤ ਕਰਤੀ ਤੇ ਫਿਕਰ ਆਪਣੇ ਪੰਜਾਬ ਦੀ ਕਰੋ। ਵੈਸੇ ਉਹਨਾਂ ਦਾ ਰਾਈਟ ਹੈ ਜੀ, ਪੰਜਾਬ ਦੀ ਫਿਕਰ ਕਰਨੀ ਚਾਹੀਦੀ ਹੈ ਜੇ ਬਾਹਰ ਵੀ ਚਲੇ ਗਏ। ਪਰ ਜੇ ਹੁਣ ਕਹੀਏ ਵੀ ਇੱਥੋਂ ਸਾਰਾ ਨਾਤਾ ਹੀ ਤੋੜ ਦਿੱਤਾ, ਇੱਥੇ ਪੰਜਾਬ ਨੂੰ ਭੰਡਦੇ ਰਹੇ ਤੇ ਉੱਥੇ ਜਾ ਕੇ ਅਸੀਂ ਪੰਜਾਬ ਦੀ ਫਿਕਰ ਕਰੀਏ, ਇਹ ਗੱਲ ਸਮਝ ਨਹੀਂ ਆਉਂਦੀ। ਪਿਆਰਿਓ, ਅਸੀਂ ਉੱਥੇ ਜਾ ਕੇ ਖੱਟਿਆ ਕੀ, ਕਮਾਇਆ ਕੀ? ਵੇਖੋ, ਪੰਜਾਬ ਦੇ ਵਿੱਚ ਨਹੀਂ ਰਹਿਣਾ ਗੱਲ ਵੱਖਰੀ ਹੈ। ਤੁਸੀਂ ਉੱਥੇ ਜਾ ਰਹੇ ਹੋ, ਕਮਾਈਆਂ ਕਰਕੇ ਵਾਪਸ ਆਓ, ਇੱਥੇ ਆ ਕੇ ਤੁਸੀਂ ਆਪਣਾ ਕੋਈ ਬਿਜ਼ਨਸ ਚਲਾਓ ਤੇ ਉੱਥੋਂ ਤੁਸੀਂ ਸਿਰਫ ਪੈਸਾ ਕਮਾਉਣ ਤੱਕ ਸੀਮਤ ਰਹੋ। ਜਿਹਦਾ ਹੁਣ ਚਲੋ ਕੋਈ ਮਜਬੂਰੀ ਹੈ, ਕੋਈ ਵੱਖਰੀ ਗੱਲ ਹੈ ਵੀ ਇੱਥੇ ਜਿਹੜਾ ਹੈ ਉਸ ਬੰਦੇ ਦਾ ਕੋਈ ਹੈ ਹੀ ਨਹੀਂ, ਸਾਰਾ ਕਾਰੋਬਾਰ ਹੀ ਪਹਿਲਾਂ ਤੋਂ ਸ਼ੁਰੂ ਉੱਧਰ ਸ਼ਿਫਟ ਹੋ ਗਿਆ ਜਾਂ ਕੁਝ ਵੀ ਕਹਿ ਲਓ, ਤੇ ਉਹ ਬੰਦੇ ਦੀ ਚਲੋ ਗੱਲ ਵੱਖਰੀ ਹੈ। ਪਰ ਜਿਹੜਾ ਹੁਣ ਸ਼ੁਰੂ ਤੋਂ ਪੰਜਾਬ ਦੀ ਮਿੱਟੀ ਦੇ ਨਾਲ ਜੁੜਿਆ ਹੋਇਆ ਤੇ ਪਿਆਰਿਓ, ਉਹਨੂੰ ਵਾਪਸ ਇੱਥੇ ਪਰਤਣਾ ਚਾਹੀਦਾ। ਅੱਜ ਬੱਚੇ ਤੇ ਬਾਹਰ ਜਾ ਰਹੇ ਨੇ, ਮਾਂ-ਬਾਪ ਬਾਹਰ ਜਾਣ ਨੂੰ ਮੰਨਦੇ ਹੈ ਨਹੀਂ, ਉਹ ਕਹਿੰਦੇ ਵੀ ਅਸੀਂ ਤੇ ਰਹਿਣਾ ਹੀ ਮਿੱਟੀ 'ਚ ਹੈ, ਵੀ ਜਿੰਨਾ ਚਿਰ ਸਾਡੇ ਸਾਹ ਚੱਲਦੇ ਇੱਥੇ ਰਹਿਣਾ ਇੱਥੇ। ਸਾਧ ਸੰਗਤ, ਉਹ ਕਹਿੰਦੇ ਅਸੀਂ ਰਹਿਣਾ ਹੀ ਇੱਥੇ ਹੈ, ਅਸੀਂ ਜਾਣਾ ਹੀ ਨਹੀਂ ਹੈਗਾ। ਪਰ ਹੁਣ ਬੱਚੇ ਕਹਿੰਦੇ ਆ, ਜਿੱਦ ਕਰਦੇ, ਅਸੀਂ ਬਾਹਰ ਚੱਲੇ ਹਾਂ। ਹੁਣ ਅੱਜ ਕੱਲ੍ਹ ਪੰਜਾਬ ਦੀ ਜਿਹੜੀ ਆਬਾਦੀ ਹੈ ਨਾ, ਪੰਜਾਬ ਜਿਹੜਾ ਨਾ ਉਹ ਖਾਲੀ ਹੋ ਚੁੱਕਿਆ ਹੈ। ਪੰਜਾਬ ਜਿਹੜਾ ਹੈ ਉਹ ਇੱਕਦਮ ਖਾਲੀ ਹੋ ਚੁੱਕਿਆ ਪਿਆਰਿਓ। ਪੰਜਾਬ ਜਿਹੜਾ ਇੱਕਦਮ ਖਾਲੀ ਹੋ ਗਿਆ, ਉਹਦਾ ਕਾਰਨ ਕੀ ਹੈ ਸਾਧ ਸੰਗਤ? ਉਹਦਾ ਕਾਰਨ ਇਹ ਵੇ ਕਿ ਆਪਾਂ ਇਹ ਗੱਲ ਯਾਦ ਰੱਖੀਏ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਵੀ ਜਿਹੜਾ ਹੈ ਸ਼ਾਇਦ ਹੀ ਮਿਲੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਨੂੰ ਸ਼ਾਇਦ ਹੀ ਇਹ ਚੀਜ਼ਾਂ ਜਿਹੜੀਆਂ ਨੇ ਮਿਲਣ, ਕਿਉਂਕਿ ਜਿਹੜਾ ਸਮਾਂ ਹੈ ਨਾ ਪਿਆਰਿਓ, ਇਹ ਸਾਨੂੰ ਬਹੁਤ ਘੱਟ ਜਿਹੜਾ ਹੈ ਉਹ ਪ੍ਰਾਪਤ ਹੋਏਗਾ। ਅੱਜ ਪੰਜਾਬ ਦੀ ਆਬਾਦੀ ਜਿਹੜੀ ਖਤਮ ਹੋ ਗਈ, ਪਰ ਇੱਕ ਬੇਨਤੀ, ਮਹਾਂਪੁਰਖ ਜਿਹੜੇ ਬੰਦਗੀ ਵਾਲੇ ਮਹਾਂ ਮਹਾਂਪੁਰਸ਼ ਨਾ, ਸਤਪੁਰਸ਼, ਉਹ ਕਹਿੰਦੇ ਭਾਈ ਆਉਣ ਵਾਲਾ ਸਮਾਂ ਐਸਾ ਹੋਵੇਗਾ, ਕਹਿੰਦੇ ਸਾਨੂੰ ਪਿੰਡਾਂ ਦੇ ਵਿੱਚ ਨਾ ਗੁਰਸਿੱਖੀ ਨਹੀਂ ਲੱਭਣੀ, ਪਿੰਡਾਂ ਦੇ ਵਿੱਚ ਸਾਨੂੰ ਗੁਰਸਿੱਖੀ ਨਹੀਂ ਲੱਭਣੀ, ਕਹਿੰਦੇ ਪੰਜ ਪਿਆਰੇ ਨਹੀਂ ਮਿਲਣੇ। ਅੱਜ ਸਮਾਂ ਉਹ ਆ ਗਿਆ, ਕੋਈ ਸਮਾਗਮ ਹੋਵੇ, ਕੀਰਤਨ ਹੋਵੇ ਜਾਂ ਨਗਰ ਕੀਰਤਨ ਕਰਨਾ ਹੋਵੇ, ਪੰਜ ਪਿਆਰੇ ਸਾਬਤ ਸੂਰਤ ਸਿੰਘ ਨਹੀਂ ਲੱਭਦੇ ਜੀ ਇੱਕ ਪਿੰਡ ਦੇ ਵਿੱਚੋਂ। ਚਾਰ ਪੰਜ ਪਿੰਡਾਂ ਚੋਂ ਇੱਕ ਇਕੱਠਾ ਕਰਕੇ ਲਿਆਉਣਾ ਪੈਂਦਾ। ਚਲੋ ਕਿਸੇ ਪਿੰਡ ਵਿੱਚ ਕਿਰਪਾ ਹੈ, ਉਹ ਗੱਲ ਵੱਖਰੀ ਹੈ, ਪਰ ਸਮਾਂ ਇਹੋ ਜਿਹਾ ਆ ਗਿਆ। ਪਰ ਮਹਾਂਪੁਰਖਾਂ ਨੇ ਕੋਲ ਗੱਲ ਕਹੀ ਸੀ, ਕਹਿੰਦੇ ਭਾਈ ਸਿੱਖੀ ਅਲੋਪ ਹੋ ਜਾਏਗੀ, ਕਹਿੰਦੇ ਯਾਦ ਰੱਖਿਓ ਵੀ ਸਾਡੇ ਪੰਜਾਬ ਦੇ ਵਿੱਚ ਕਹਿੰਦੇ ਮਹਾਂ ਪਰਲੋ ਦੁਨੀਆ ਜਿਹੜੀ ਹੈ ਖਤਮ ਹੋ ਜਾਏਗੀ ਤੇ ਕਹਿੰਦੇ ਇੱਥੇ ਬੰਦਾ ਇਹਨੂੰ ਬੰਦਾ ਨਹੀਂ ਮਿਲਣਾ। ਕਹਿੰਦੇ ਬੰਦਾ ਜਿਹੜਾ ਨਾ ਬਹੁਤ ਦੂਰ ਤੱਕ, ਬੜੀ ਦੂਰ ਦੂਰ ਜਾ ਕੇ ਨਾ ਕਹਿੰਦੇ ਕਿਤੇ ਸਾਨੂੰ ਲੰਬੇ ਸਮੇਂ ਤੇ ਜਾ ਕੇ ਕਹਿੰਦੇ ਕੋਈ ਨਾ ਕੋਈ ਬੰਦਾ ਮਿਲਿਆ ਕਰੇਗਾ, ਕੋਈ ਨਾ ਕੋਈ ਬੰਦਾ ਮਿਲਿਆ ਕਰੇਗਾ, ਦੋ ਚਾਰ ਬੰਦੇ ਹੀ ਨਜ਼ਰ ਆਉਣਗੇ। ਬਾਰਾਂ ਬਾਰਾਂ ਕੋਹ ਤੇ ਦੀਵਾ ਜਗੇਗਾ, ਪੰਤਾਲੀ ਤੇ ਪੰਜਾਹ ਕਿਲੋਮੀਟਰ ਦੇ ਏਰੀਏ ਵਿੱਚ ਕੋਈ ਸਾਨੂੰ ਗੁਰਸਿੱਖ, ਕੋਈ ਇੱਕ ਅੱਧਾ ਕੋਈ ਬੰਦਗੀ ਵਾਲਾ ਜਿਹੜਾ ਬਚੇਗਾ ਉਹੀ ਮਿਲੇਗਾ। ਬਾਕੀ ਕਹਿੰਦੇ ਇੰਨਾ ਭਿਆਨਕ ਸਮਾਂ ਆ ਰਿਹਾ, ਉਹ ਸਮਾਂ ਆ ਰਿਹਾ, ਪਰ ਅਸੀਂ ਸਮਾਂ ਪਹਿਲਾਂ ਹੀ ਤਿਆਰ ਕਰ ਦਿੱਤਾ। ਅੱਜ ਪੰਜਾਬ ਦੇ ਵਿੱਚੋਂ ਪੰਜਾਬੀ ਜਿਹੜੇ ਨੇ ਗਾਇਬ ਹੋ ਗਏ ਸਾਧ ਸੰਗਤ। ਤੇ ਆ ਹੁਣ ਜੰਗ ਦਾ ਮਾਹੌਲ ਬਣਿਆ, ਤੁਸੀਂ ਸਾਰਿਆਂ ਨੇ ਵੇਖਿਆ ਕਿ ਇੱਥੋਂ ਜਿਹੜੇ ਪ੍ਰਵਾਸੀ ਨੇ ਉਹ ਸਾਰੇ ਭੱਜ ਕੇ ਕਹਿੰਦੇ ਜੀ ਪੰਜਾਬ ਨੂੰ ਤੇ ਖਤਰਾ ਹੋ ਗਿਆ।
ਤੇ ਜੇ ਗਲਿਓਂ ਲੱਥ ਗਏ ਨੇ ਤੇ ਇਹਨਾਂ ਨੂੰ ਲੱਥੇ ਰਹਿਣ ਦਿਓ। ਹੁਣ ਦੁਬਾਰਾ ਨਾ ਕਿਤੇ ਕਰੋਨਾ ਕਾਲ ਵਾਂਗੂ ਬੱਸਾਂ ਭਰ ਭਰ ਕੇ ਲੈ ਕੇ ਆਇਓ ਵੀ ਹਾਂਜੀ ਸਾਡਾ ਝੋਨਾ ਖੜਾ ਹੈ ਜੀ, ਤੁਸੀਂ ਆ ਕੇ ਝੋਨਾ ਲਾਓ ਜੀ, ਐਂ ਹੋ ਗਿਆ ਜੀ, ਇਹ ਹੋ ਗਿਆ, ਕਿਤੇ ਇਹ ਇਹ ਨਾ ਕੰਮ ਕਰ ਦਿਓ ਦੁਬਾਰਾ। ਤੇ ਆਪਣੇ ਆਪਣੇ ਲੋਕਾਂ ਨੂੰ, ਆਪਣੇ ਜਿਹੜੇ ਸਾਕ ਸੰਬੰਧੀ ਆਪਣੇ ਨੇੜੇ ਦੇ ਲੋਕਾਂ ਨੂੰ ਕੰਮ ਦਿਓ, ਭਾ ਭਾਈਬੰਦੀ ਨਾਲ ਜਿਹੜਾ ਉਹਨਾਂ ਤੋਂ ਕੰਮ ਲਓ, ਉਹਨਾਂ ਦਾ ਵੀ ਫਰਜ਼ ਬਣਦਾ ਅਸੀਂ ਆਪਣਿਆਂ ਦਾ ਸਾਥ ਦਈਏ। ਦਸ ਘੱਟ ਕੀ ਤੇ ਵੀਹ ਵੱਧ ਕੀ, ਤੇ ਇੱਦਾਂ ਦਾ ਸਿਸਟਮ ਜਿਹੜਾ ਤਿਆਰ ਕੀਤਾ ਜਾਏ। ਮੈਂ ਦੋਵਾਂ ਪਾਸੇ ਬੇਨਤੀਆਂ ਕਰਦਾ ਹੁੰਦਾ। ਸਾਧ ਸੰਗਤ, ਆਉਣ ਵਾਲਾ ਜਿਹੜਾ ਸਮਾਂ ਹੈ ਨਾ, ਉਹ ਬਹੁਤ ਸਮਾਂ ਭਿਆਨਕ ਆ ਰਿਹਾ। ਅਸੀਂ ਆਪਣੇ ਬੱਚੇ ਬਾਹਰ ਸੈੱਟ ਕਰਦੇ, ਮਾਤਾ ਪਿਤਾ ਜਾ ਨਹੀਂ ਰਹੇ, ਪੰਜਾਬ ਦੀ ਜਵਾਨੀ ਨਜ਼ਰ ਨਹੀਂ ਆ ਰਹੀ ਤੇ ਪੰਜਾਬ ਦੇ ਵਿੱਚ ਜਿਹੜੇ ਇਹਨਾਂ ਲੋਕਾਂ ਦਾ ਜਿਹੜਾ ਹੈ ਰਾਜ ਹੋ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਣੀ ਹੈ। ਅਸੀਂ ਇੱਥੋਂ ਦੀ ਪਰਵਾਹ ਕਰੀਏ, ਗੁਰੂਆਂ ਪੀਰਾਂ ਦੀ ਧਰਤੀ ਨੂੰ ਛੱਡ ਕੇ ਜਾਵਾਂਗੇ ਤੇ ਧੱਕੇ ਸਾਨੂੰ ਬਹੁਤ ਪੈਣਗੇ। ਇਹ ਗੱਲ ਯਾਦ ਰੱਖਿਓ, ਭੁੱਲਿਓ ਨਾ, ਇਹ ਗੱਲ ਸੁਣਨ 'ਚ ਅਜੀਬ ਲੱਗੇਗੀ। ਨਾਲ ਇੱਕ ਬੇਨਤੀ ਹੋਰ ਕਰਾਂ ਗੁਰਮੁਖ ਪਿਆਰਿਓ, ਇਹ ਜਿਹੜੀ ਧਰਤੀ ਹੈ ਨਾ, ਇਹਨੂੰ ਛੱਡ ਕੇ ਤੇ ਚੱਲੇ ਆ, ਪਰ ਇਸ ਧਰਤੀ ਤੋਂ ਬਿਨਾਂ ਕਿਸੇ ਨੇ ਓਟਣਾ ਨਹੀਂ। ਜੇ ਬਾਹਰੋਂ ਕੋਈ ਮੁਸੀਬਤ ਪੈ ਗਈ, ਭੱਜਣਾ ਸਾਨੂੰ ਇੱਥੇ ਹੀ ਪੈਣਾ, ਇਹ ਨਾ ਭੁੱਲਿਓ। ਤੇ ਮੈਂ ਬੇਨਤੀ ਕਰਾਂ ਸਾਧ ਸੰਗਤ, ਸਮਾਂ ਇੰਨਾ ਭਿਆਨਕ ਆਉਣ ਵਾਲਾ ਹੈ। ਅੱਜ ਤੇ ਅਸੀਂ ਆਪ ਖੁਦ ਛੱਡ ਕੇ ਜਾ ਰਹੇ ਹਾਂ, ਪਰ ਸਮੇਂ ਦੀ ਐਸੀ ਮਾਰ ਪਏਗੀ, ਬਾਹਰਲੇ ਮੁਲਕਾਂ 'ਚ ਭੱਜ ਲਿਓ ਭਾਵੇਂ ਇੱਥੇ। ਸਾਧ ਸੰਗਤ, ਇਹ ਮਹਾਪਰਲੋ ਐਸੀ ਹੋਏਗੀ ਜਿਹਦੇ ਵਿੱਚ ਬਚਣਾ ਕਿਸੇ ਨਹੀਂ। ਇਸ ਕਰਕੇ ਆਪਣੇ ਨਾਲ ਆਪਣੀ ਧਰਤੀ ਤੇ ਆਪਣਿਆਂ ਕੋਲ ਰਹੀਏ, ਜੇ ਸਮਾਂ ਆਵੇ ਅਸੀਂ ਇੱਕ ਦੂਜੇ ਦੀ ਤਾਕਤ ਬਣੀਏ, ਇੱਕ ਦੂਜੇ ਨੂੰ ਹੌਸਲਾ ਦਈਏ। ਪਿਆਰਿਓ ਯਾਦ ਰੱਖਿਓ, ਕਹਿੰਦੇ ਜੇ ਗਲਤੀਆਂ ਹੋਈਆਂ ਵੀ ਨੇ ਤੇ ਪਰਮਾਤਮਾ ਦੀ ਸ਼ਰਨ ਆਈਏ ਤੇ ਪਰਮਾਤਮਾ ਡਿੱਗੇ ਪਿਆਂ ਨੂੰ ਗਲ ਨਾਲ ਲਾ ਲੈਂਦਾ ਹੈ। ਪਿਛਲੇ ਔਗਣ ਬਖਸ਼ ਪ੍ਰਭ ਆਗੈ ਮਾਰਗ ਪਾਵੈ, ਇਹ ਗੁਰੂ ਦਾ ਸੁਭਾਅ ਹੈ। ਸਿੱਖੀ ਨਾਲ ਜੁੜੀਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜੀਏ ਤੇ ਆਪਣੇ ਬੱਚਿਆਂ ਨੂੰ ਜੋੜੀਏ ਤੇ ਪਿਆਰਿਓ ਪੰਜਾਬ ਨਾ ਛੱਡ ਕੇ ਜਾਈਏ। ਸਮਾਂ ਕਿਹੋ ਜਿਹਾ ਹੋਵੇ, ਆਪਣਿਆਂ ਦੀ ਤਾਕਤ ਬਣੀਏ। ਵਾਹਿਗੁਰੂ ਜੀ ਕਾ ਖਾਲਸਾ।